ਸਾਫ ਸੁਥਰਾ ਹੋ ਜਾਊਗਾ ਇਹ।
ਹਾਂ, ਹਾਂ। ਅੱਛਾ, ਅੱਛਾ।
ਸਾਫ ਸੁਥਰਾ ਹੋ ਜਾਊਗਾ।
ਮੇਨ ਸਮੱਸਿਆ ਪਿੰਡ ਦੀ ਇਹੀ ਸੀ ਯਾਨੀ ਕਿ।
ਹਾਂ, ਹਾਂ।
ਨਾਲ ਨਾਲ ਸਾਰੇ ਘਰ ਆਏ, ਸਾਰਿਆਂ ਨੂੰ ਮੁਸ਼ਕ ਆਉਂਦੀ ਸੀ ਯਾਨੀ ਕਿ।
ਹਾਂ, ਹਾਂ, ਕੈਂਸਰ ਪੈਦਾ ਹੁੰਦਾ ਸੀ ਤੋਂ।
20 ਸਾਲ ਪੁਰਾਣੀ ਗੰਦ ਆ ਇੱਥੇ।
ਹਾਂ, ਹਾਂ, ਹਾਂ। 20 ਤੋਂ ਹੀ ਵੱਧ ਦਾ ਹੁੰਦਾ ਇਹ।
20 ਸਾਲ ਤੋਂ ਪੁਰਾਣੀ
ਦਾ ਮਸਲਾ ਇਹ ਸੀ ਕਲੱਲਾ।
5 ਫੁੱਟ ਗਾਰ ਹੈ ਘੱਟੋ ਘੱਟ ਇਹ।
5 ਫੁੱਟ ਇਹ ਗਾਰ ਕੱਢਣੀ ਹੁਣ।
ਸਫਾਈ ਨਹੀਂ ਨਾ।
ਨਾਲੇ ਇਹ ਬਾਈਆਂ ਦਾ ਇਧਰ ਪਾਰਕ ਬਣਾਉਣੀ ਕਿ ਪਿਛਲੇ ਪਾਸੇ ਉਸ ਤੇ?
ਪਰਲੇ ਪਾਸੇ ਬਣਾ, ਜਿਹੜਾ ਬਚ ਗਿਆ ਥਾਂ।
ਅੱਛਾ, ਅੱਛਾ।
ਇਹਦੇ ਫਾਲਤੂ ਜਗ੍ਹਾ ਬਾਜੂ ਇਹਦੇ ਪਾਰਕ ਬਣ।
ਡੱਗ ਇਹ 'ਚ ਹੀ ਬੰਨ੍ਹਣਗੇ।
ਤਾਂ ਉਹ ਪਰਲੇ ਸਾਈਡ ਤੇ।
ਹਾਂ, ਵੱਡਾ ਡੱਗ ਤਾਂ ਉੱਥੇ ਆ।
ਪਾਣੀ ਦਾ ਵੱਡਾ ਬਾਹਰ ਕੱਢਤਾ। ਟੈਂਕੀ।
ਠੀਕ ਹੈ ਜੀ। ਸੱਚੇਵਾਲ ਮੋਟਮਾ। ਚੰਗਾ ਜੀ ਫਿਰ, ਧੰਨਵਾਦ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ, ਜੱਸੀ ਪੋਵਾਲੀ। ਇਸ ਟਾਈਮ ਮੈਂ ਖੜਾ ਸਾਡੇ ਜੱਸੀ ਪੋਵਾਲੀ, ਇਹਨੂੰ ਕਹਿੰਦੇ ਹੁੰਦੇ ਪਾਂਡੋ ਟੋਆ। ਪਾਂਡੋ ਟੋਆ ਦਾ ਮਤਲਬ ਕੀ ਹੁੰਦਾ? ਜਦੋਂ ਅੱਜ ਤੋਂ 50-60 ਸਾਲ ਪਹਿਲਾਂ ਇੱਥੇ ਪਾਂਡੋ ਹੁੰਦੀ ਸੀ ਤੇ ਆਹ ਪਿੰਡ ਹੁੰਦਾ ਸੀ, ਉਦੋਂ ਛੋਟਾ ਹੀ ਹੁੰਦਾ ਸੀ। ਆਹ ਬਸਤੀ ਆ ਬਾਹਰਲੀ, ਵਿਹੜਾ ਕਹਿੰਦੇ ਨੇ ਜਿਹਨੂੰ ਅਸੀਂ, ਹਨਾ। ਬਾਈ ਖੜਾ ਯਾਰ ਪੂਲ ਮੈਂਬਰ, ਤੇ ਉਹ ਸਾਹਮਣੇ ਗੁਰਦੁਆਰਾ ਇੱਥੇ ਸਾਹਮਣੇ ਹੀ, ਉਹ ਸਾਡਾ ਗੁਰਦੁਆਰਾ ਸਾਹਿਬ ਆ, ਢਾਬਸਰ ਸਾਹਿਬ। ਤੇ ਇੱਥੋਂ ਪਾਂਡੋ ਪੜਦੇ ਹੁੰਦੇ ਸੀਗੇ ਤੇ ਉਦੋਂ ਪਾਣੀ ਪੂਣੀ ਘੱਟ ਹੀ ਹੁੰਦਾ ਸੀ ਮੀਂਹਾਂ ਮੂੰਹਾਂ ਦੇ, ਪਾਂਡੂ ਵਾਲਾ ਟੋਆ ਵੱਜਦਾ ਸੀ, ਇੱਥੇ ਭਰ ਜਾਂਦਾ ਸੀ, ਮੈਸਾਂ ਮੂਸਾਂ ਵੀ ਲੋਕ ਪਿਆ ਲੈਂਦੇ ਸੀ, ਗਾਹਾਂ ਢਾਬ ਆ ਹਨਾ। ਉਦੋਂ ਬਾਅਦ ਜਿਵੇਂ 20-25 ਸਾਲ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਹੈ ਨਲਕੇ ਨੁਲਕੇ ਹੁੰਦੇ ਸੀਗੇ, ਜਿਹੜਾ ਕਿਸੇ ਦਾ ਵੀ ਘਰੇ ਪਾਣੀ ਹੁੰਦਾ ਸੀਗਾ, ਉਦੋਂ ਬਾਅਦ ਪਾਣੀ ਉਹ ਇਕੱਠਾ ਨਹੀਂ ਹੁੰਦਾ ਸੀ ਪਿੰਡ 'ਚ ਵੀ ਕਿਸੇ ਵੀ ਥਾਂ ਤੇ। ਹਰੇਕ ਆ ਨਲਕਾ ਹੁੰਦਾ ਸੀ, ਕਿਸੇ ਦੇ ਲੱਗਿਆ ਨੀ, ਦੋ ਘਰਾਂ ਵਾਲੇ, ਉਹ ਪਾਣੀ ਗਲੀ 'ਚ ਨਹੀਂ ਆਉਂਦਾ ਸੀ। ਉਦੋਂ ਬਾਅਦ ਜਿਵੇਂ ਮੇਰੇ ਦਾਦਾ ਜੀ ਸਰਪੰਚ ਬਣੇ 1977 ਦੇ ਵਿੱਚ, ਉਹਨਾਂ ਨੇ ਫਿਰ ਪਿੰਡ 'ਚ ਗਲੀਆਂ ਨਾਲੀਆਂ ਲਿਆਂਦੀਆਂ, ਮਾਡਲ ਟਾਊਨ ਕਹਿੰਦੇ ਹੁੰਦੇ। ਉਦੋਂ ਬਾਦਲ ਸਾਹਿਬ ਨੇ ਮਾਡਲ ਟਾਊਨ ਦਿੱਤਾ ਸੀ ਮੇਰੇ ਪਿੰਡ ਨੂੰ, ਜਿਹਦੇ ਵਿੱਚ ਉਹ ਸਕੂਲ ਆ, ਵਾਟਰ ਬਾਕਸ ਤੇ ਕਈ ਚੀਜ਼ਾਂ ਸੀ, ਜਿਵੇਂ ਆਹ ਹਸਪਤਾਲ ਆ ਪਸ਼ੂਆਂ ਵਾਲਾ ਆਹ, ਇਹ ਸਾਰਾ ਮੇਰੇ ਦਾਦਾ ਜੀ ਵੇਲੇ ਆਇਆ ਸੀ ਪ੍ਰੋਜੈਕਟ, ਮੰਨ ਲਾ 80% ਇਹ ਕਲੋਨੀਆਂ ਵੀ ਉਹਦੇ ਵੇਲੇ ਆਈਆਂ ਸੀਗੀਆਂ ਉਦੋਂ ਹੀ 1977 'ਚ ਜਦੋਂ ਬਾਦਲ ਸਾਹਿਬ ਬਣਿਆ ਇਹ ਪਿੰਡ ਦਾ। ਤੇ ਸਾਰਾ ਉਦੋਂ 12 ਜ਼ਿਲ੍ਹੇ ਹੁੰਦੇ ਸੀ, ਪਤਾ ਨਹੀਂ 12 ਜ਼ਿਲ੍ਹਿਆਂ ਨੂੰ ਮਾਡਲ ਟਾਊਨ ਕਹਿੰਦੇ ਹੁੰਦੇ ਸੀ। ਸਕੀਮ ਸੀ ਕੋਈ ਬਾਦਲ ਸਰਕਾਰ ਦੀ, ਮਾਡਲ ਟਾਊਨ ਦਿੱਤਾ ਸੀ ਉਦੋਂ। ਫਿਰ ਇੱਥੇ ਪਾਣੀ ਨਾਲੀਆਂ ਬਣਾ ਤੀਆਂ, ਫਿਰ ਥੋੜਾ ਥੋੜਾ ਪਾਣੀ ਜਿਵੇਂ ਆਉਂਦਾ ਹਨਾ, ਤੇ 20-25 ਸਾਲ ਬਾਅਦ ਇੱਥੇ ਗੰਦਾ ਪਾਣੀ ਖੜਨ ਲੱਗ ਗਿਆ, ਇੱਥੋਂ ਖੜਨ ਲੱਗ ਗਿਆ। ਉਦੋਂ ਪ੍ਰਬੰਧ ਨਹੀਂ ਸੀ। ਜਦੋਂ ਮੇਰਾ ਭਰਾ 13 ਸਰਪੰਚ ਬਣਿਆ, ਉਹਨੇ ਇਹ ਗੰਦਾ ਪਾਣੀ ਉਹ ਮੋਟਰ ਲਾ ਕੇ ਪਾਈਪਾਂ ਪਾਤੀਆਂ ਸੀ ਇੱਧਰ ਆਪਣੇ ਗੰਦੇ ਨਾਲੇ 'ਚ। ਉਦੋਂ ਬਾਅਦ ਜਿਵੇਂ ਪਾਣੀ ਵੱਧਦਾ ਗਿਆ, ਵੱਧਦਾ ਗਿਆ, ਓਵਰਫਲੋ ਹੋ ਗਿਆ, ਗੰਦ ਹੋ ਗਿਆ ਜ਼ਿਆਦਾ ਇੱਥੇ ਨਾ, ਪਾਣੀ ਪੂਣੀ ਤੇ ਨਿਕਲਿਆ ਨਾ। ਪਿਛਲੀ ਪੰਚਾਇਤ ਤੋਂ ਐਡਾ ਕੋਈ ਸੰਭਿਆ ਨਾ ਕੰਮ। ਤੇ ਹੁਣ ਇਹਨੇ ਗੁਰਵਿੰਦਰ ਨੇ ਪਿੰਡ ਦੇ ਵਿੱਚ ਸਰਪੰਚ, ਮੇਰਾ ਭਰਾ ਗੁਰਵਿੰਦਰ, ਇਹਨੇ ਲਿਆਂਦਾ ਹੁਣ ਥਾਪਰ।
ਥਾਪਰ ਮਾਡਲ ਉਧਰ ਲੱਗਿਆ ਤੇ ਇੱਥੇ ਹੁਣ ਖੂਹ ਬਣਨਗੇ। ਤੇ ਇੱਥੋਂ ਹੁਣ ਪਾਣੀ ਜਿਹੜਾ ਗੰਦਾ ਪਾਣੀ ਸੀ, ਬਹੁਤ ਮੁਸ਼ਕ ਮਾਰਦਾ ਸੀ। ਜਦੋਂ ਸਰਪੰਚ ਬਣੇ ਸੀ ਤਾਂ ਇਹ ਆਪਣੇ ਵਿਹੜੇ ਵਾਲੇ ਸਾਰੇ ਭਰਾ ਆਪਣੇ ਹਨਾ, ਇਹ ਕਹਿੰਦੇ ਸੀ ਵੀ ਆਹ ਸਾਡਾ ਗੰਦ ਤਾਂ ਚੱਕ ਦਿਓ। ਉਦੋਂ ਆਪਾਂ ਵਾਅਦਾ ਕਰਾਈ ਸੀ 4-5 ਮਹੀਨੇ ਪਹਿਲਾਂ ਤੇ ਇਹ ਗੰਦ ਚੱਕਤਾ ਹਨਾ। ਤੇ ਹੁਣ ਤੁਹਾਨੂੰ ਮਿਲਾਉਣੇ ਆ ਬਾਈ। ਬਾਈ, ਹੁਣ ਇਹ ਇੱਥੇ ਖੂਹ ਬਣਨਗੇ, ਇਹ ਆਪਣਾ ਹੈਗਾ ਹਰਫੂਲ ਸਿੰਘ ਮੈਂਬਰ।
ਹਾਂ ਜੀ, ਇੱਥੇ ਤਿੰਨ ਖੂਹ ਬਣਨਗੇ 20 20, 20 ਬਾਈ 20 ਦੇ।
ਹਾਂ।
ਤੇ ਉਸ ਤੋਂ ਬਾਅਦ ਇਹ ਖੂਹ ਦੇ ਵਿੱਚੋਂ ਪਾਣੀ ਉਧਰ ਆਪਾਂ ਜਿਹੜਾ ਥੱਪੜ ਬਣਾਇਆ ਹੋਇਆ ਹੈਗਾ, ਇਹ ਪਾਣੀ ਨਾਲੀਆਂ ਵੀ ਪਾਈਪਾਂ ਵੀ ਦੇ ਉੱਥੇ ਜਾਊਗਾ, ਉਸ ਤੋਂ ਅੱਗੇ ਸਪਲਾਈ ਹੋਊਗਾ ਜੀ ਪਾਣੀ।
ਹਾਂ। ਹਾਂ। ਅੱਛਾ, ਉਧਰ।
ਤੇ ਹਾਂ, ਉਧਰ ਬਾਅਦ ਇੱਧਰ ਮਤਲਬ ਭਰਤ ਪਾ ਕੇ ਇੱਧਰ ਪਾਰਕ ਬਣ ਜੂਗਾ ਜੀ।
ਇੱਧਰ ਪਾਰਕ ਬਣਾਉਣਾ ਹੈ।
ਹਾਂਜੀ, ਹਾਂ।
ਤੇ ਨਾਲੇ ਆਂਹਦੇ ਸੀ ਇਹ ਰੂੜੀਆਂ ਵਾਸਤੇ ਵੀ ਥਾਂ ਦੇਣਾ ਇਹਨਾਂ ਘਰਾਂ ਨੂੰ, ਤੇ ਉਹਦੇ ਵਿੱਚ ਅੱਧਾ ਪਾਰਕ ਬਣਾ ਦੇਣਗੇ ਖੂਬਸੂਰਤ। ਆਪਾਂ ਚੱਲਦੇ ਆਂ, ਸੁਖਜੀਤ ਨੰਬਰਦਾਰ ਤੇ ਜੈਲਦਾਰ ਖੜ੍ਹੇ ਉੱਧਰਲੀ ਸਾਈਡ, ਚੱਲਦੇ ਮੂਹਰਲੇ ਪਾਸੇ। ਆਹ ਪਾਣੀ ਜਾਂਦਾ ਇੱਥੇ, ਡੱਗੀ ਬਣਾਈ ਆ ਥਾਪਰ ਮਾਡਲ 'ਚ, ਉੱਥੋਂ ਸਾਫ਼ ਹੋ ਕੇ ਗਾਂਹ ਜਾਊਗਾ। ਆਹ ਡੱਗੀ ਬਣਾਈ ਆ, ਆਹ ਪੰਚਾਇਤ ਘਰ ਸਾਡੇ, ਇਹ ਵੀ ਪੁਰਾਣਾ ਹੋ ਗਿਆ। ਇੱਧਰ ਸੁਸਾਇਟੀ ਹੈ। ਇਹ ਬਾਦਲ ਸਾਹਿਬ ਅਗਲਾ ਦਾ ਦਿਮਾਗ ਹੈ ਬਾਦਲ ਸਾਹਿਬ ਦਾ। ਜਦੋਂ ਉਹ ਇਹ 1977 ਚ ਬਣੇ ਸੀ ਪਹਿਲੀ ਵਾਰ, ਉਦੋਂ ਮੇਰਾ ਦਾਦਾ ਸਰਪੰਚ ਸੀ ਤੇ ਉਦੋਂ ਮਾਡਲ ਟਾਊਨ ਦਿੱਤਾ ਸੀ। ਦੇਖ ਲੈ, ਨਾਲ ਹੀ ਵਾਟਰ ਵਰਕਸ ਦਿੱਤਾ ਪ੍ਰੋਜੈਕਟ ਦੇ ਨਾਲ ਹੀ, 10ਵੀਂ ਦਾ ਸਕੂਲ ਦਿੱਤਾ ਸੀ ਤੇ ਨਾਲ ਹੀ ਸੁਸਾਇਟੀ ਦਿੱਤੀ ਸੀ ਬਾਦਲ ਸਾਹਿਬ ਨੇ। ਬੜਾ ਦਿਮਾਗ ਸੀ ਉਹ ਬੰਦੇ ਦਾ। ਅਗਲਾ ਆਂਹਦਾ ਵੀ ਬਾਦਲ ਸਾਹਿਬ ਨੇ ਕੀ ਕਰਤਾ ਜਿੱਥੇ। ਤੇ ਇਹ ਆ ਬਾਬੇ ਦਾ ਜੰਡ। ਇੱਥੋਂ ਅਸੀਂ ਜਦੋਂ ਸਕੂਲ ਪੜ੍ਹਦੇ ਸੀ, ਆਹ ਸਕੂਲ ਆ ਸਾਹਮਣੇ, ਉਹ ਦਿਸੀ ਜਾਂਦਾ ਸਕੂਲ ਦੇ ਵਿੱਚ ਦੀ। ਤੇ ਉਹ ਇੱਧਰ ਦੇਖੋ ਸਕੂਲ। ਇੱਥੋਂ ਅਸੀਂ ਫਿਰ ਉਦੋਂ ਨਾਰੀਅਲ ਖਾਂਦੇ ਹੁੰਦੇ ਸੀਗੇ। ਇੱਥੇ ਦੀਵਾਲੀ ਦਾ ਬਹੁਤ ਇਕੱਠ ਹੁੰਦਾ ਸੀ ਦੀਵਾਲੀ ਦਾ। ਹੁਣ ਤਾਂ ਦੇਖਿਆ ਨਹੀਂ ਐਵੇਂ ਆਦੀਏ ਬੁੜੀਆਂ ਆਉਂਦੀਆਂ ਮੱਥਾ ਟੇਕਣ। ਇੱਧਰ ਲੱਗਿਆ ਪਿਆ ਆਪਣਾ ਆਹ ਵੇ ਸਾਰੇ ਪ੍ਰੋਜੈਕਟ ਲਾਤੇ। ਇੱਥੋਂ ਵੀ ਗੰਦਾ ਪਾਣੀ ਪੈਂਦਾ ਸੀ ਪਹਿਲਾਂ ਪਿੰਡ ਦਾ ਇਹ 'ਚ। ਤੇ ਇੱਥੋਂ ਓਵਰਫਲੋ ਹੋ ਕੇ ਫਿਰ ਆਹ ਮੋਟਰਾਂ ਹੀ ਖੇਤਾਂ ਨੂੰ ਚੱਕ ਦਿੰਦੇ ਸੀ। ਇੱਧਰ ਆਪਣੀ JCB ਕੱਢਣ ਵਾਲੀ, ਚਾਈਨਾ ਟੈਂਕ ਕਹਿੰਦੇ ਉਹਨੂੰ, ਚਾਈਨਾ JCB Hyundai ਵਾਲਿਆਂ ਦੀ। ਤੇ ਉਧਰ ਸਰਪੰਚ ਸਾਹਿਬ ਖੜ੍ਹੇ ਆ ਆਪਣੇ, ਇੱਧਰ ਬੈਠਾ ਕਾਲਾ ਸਿੰਘ। ਹੋਰ ਜੀ?
ਤੇਲ ਪਾਉਂਦੇ ਉੱਪਰ ਡਰਮ ਰੱਖ ਕੇ ਉਹ ਦਿਖਾ ਜਾਣੀ।
ਹੈਂ?
ਉੱਪਰ ਡਰਮ ਰੱਖਿਆ, ਤੇਲ ਦੇ ਪਾ ਰਹੇ ਨੇ ਜੀ।
ਕਿਵੇਂ?
ਉਹ ਤੇਲ ਪਾ ਰਹੇ ਉੱਪਰ ਡਰਮ ਲਾ ਕੇ, ਪਾਈਪ ਲਾ ਕੇ, ਦਿਖਾ ਜਾਣੀ ਕਿਵੇਂ ਵੀ ਪਾਉਂਦੇ JCB ਵਾਲੇ।
ਤੇਲ ਪਾਉਣ ਦਾ ਤਰੀਕਾ।
ਹਾਂ, ਤੇਲ।
ਮਸ਼ੀਨ 'ਚ ਤੇਲ ਪਾਉਣ ਦਾ ਤਰੀਕਾ ਕਿੱਥੇ ਪਾਉਣਗੇ?
ਛੋਟਾ ਜਿਹਾ ਕਲਿੱਪ ਬਣਾ ਲਿਆ ਤਾਂ। ਪਿੱਛੇ ਟੈਂਕੀ ਉਹਦੇ ਥੱਲੇ।
ਤੁਹਾਨੂੰ ਆਪਾਂ ਪਹਿਲਾਂ ਤੇਲ ਪਾਉਣ ਦਾ ਤਰੀਕਾ, ਅੱਛਾ, ਡਰਮ ਹੈ। ਮਸ਼ੀਨ 'ਚ ਦਿਖਾਉਣੇ ਤੁਹਾਨੂੰ ਤੇਲ ਪਾਉਣ ਦਾ ਤਰੀਕਾ।
ਆਪਣੀ ਖਿੱਚ ਕੇ ਸ਼ੇਅਰ ਕਰ ਦਿਓ ਵੀਡੀਓ ਤੇ ਲਾਈਕ ਕਰ ਦਿਓ। ਐਂ ਪਾਉਣਗੇ ਤੇਲ ਹੁਣ ਦੇਖੋ ਡਰਮ 'ਚ ਆਉਂਦਾ ਤੇ ਇਹਦੇ ਵੀ ਤਰੀਕਾ ਦੇਖ ਲਓ, ਬੜਾ ਦਿਮਾਗ ਆ ਗਿਆ ਲੋਕਾਂ ਦਾ। ਪਹਿਲਾਂ 20-30 ਸਾਲ ਲੋਕ ਉਹੀ ਵਿਚਾਰੇ ਝੁੰਝੀ ਜਾਂਦੇ ਸੀ। ਹੋਰ ਸਰਪੰਚ ਸਾਹਿਬ ਠੀਕ ਹੋ? ਕਿਵੇਂ ਆ ਨੰਬਰਦਾਰ ਸਾਹਿਬ, ਦੱਸੋ ਕੋਈ ਮਾੜਾ ਮੋਟਾ।
ਚੜ੍ਹਦੀ ਕਲਾ, ਚੜ੍ਹਦੀ ਕਲਾ, ਬਹੁਤ ਵਧੀਆ।
ਠੀਕ ਹੈ, ਚੱਲੀਏ ਨਾ ਪ੍ਰੋਜੈਕਟ।
ਹੋ ਠੀਕ ਹੋ? ਪ੍ਰੋਜੈਕਟ ਬਹੁਤ ਵਧੀਆ ਚੱਲੀ ਜਾਂਦਾ ਹੈਗਾ।
ਤੇ ਇਧਰ ਆਪਣਾ ਪ੍ਰਿਤਪਾਲ ਸਿੰਘ ਕਾਲਾ ਜੀ, ਹਰਪੂਰ ਸਿੰਘ ਮੈਂਬਰ ਬੁਲਾਤਾ ਤੇ ਸਾਰੇ ਜੂਸ ਹੀ ਹੈ ਐਕਟੀ ਪੰਚਾਇਤ।
ਸਰਪੰਚ ਕਾਲਾ ਜੀ।
ਦੇਖ ਲਓ ਇਧਰ ਸਾਰੇ ਮੈਂਬਰ, ਸਰਪੰਚ ਲਵਲੀ ਤੇ ਗੁਰਮੀਤ ਸਿੰਘ ਜੈਲਦਾਰ। ਇਹ ਯਾਰ ਮੇਰਾ ਬਿਮਾਰ ਹੋ ਗਿਆ ਸੀ, ਕਲਾਊਡ ਆ ਗਿਆ ਸੀ ਇਹਦੀ ਲੱਤ 'ਚ, 2 ਮਹੀਨੇ ਬੈਠਾ ਰਿਹਾ। ਡਾਕਟਰ ਕਹਿੰਦੇ ਸੀ ਆਪਰੇਸ਼ਨ ਕਰਾਂਗੇ ਤੇ ਫਿਰ ਹੁਣ ਆਪਣੇ ਏਮ 'ਚ ਗਿਆ ਸੀਗਾ, ਉਹ ਕਹਿੰਦੇ ਕੋਈ ਲੋੜ ਨਹੀਂ, ਉਹਨਾਂ ਨੇ ਦਵਾਈ ਦੇ ਕੇ ਸੈੱਟ ਕਰਤਾ। ਏਮ 'ਚ ਐਡੀ ਵੱਡੀ ਚੀਜ਼ ਆ। ਹੋਰ ਬਾਈ ਜੀ ਇਹ ਸਾਬਕਾ ਮੈਂਬਰ ਆ ਸਾਡੇ। ਠੀਕ ਹੋ ਬਾਈ? ਕਿਵੇਂ ਆ ਚੱਲਦਾ? ਦੱਸ ਮਾੜਾ ਜਿਹਾ ਕੋਈ ਕੰਮ।
ਠੀਕ ਆ ਬਸ, ਠੀਕ ਆ। ਹਾਂ ਹਾਂ, ਥਾਪਰ ਮਾਡਲ ਦਾ ਲੱਗੇ ਪਏ ਆ।
ਠੀਕ ਹੈ, ਤਿਆਰ ਹੈ?
ਮੈਂ ਤਾਂ ਕਦੇ ਕਦੇ ਆਉਣਾ, ਹੁਣ ਮੈਂ ਕੰਡਾਂ ਚੱਲਦਾ ਬਸ। ਪੰਚ ਤੇ ਕਾਲੇ ਦੀ ਡਿਊਟੀ ਹੁੰਦੀ ਪੱਕੀ।
ਹੁਣ ਪਾਰਕ ਬਣਾਉਂਗੇ? ਪਾਰਕ ਕਿੱਥੇ ਪਾਰਕ ਹੈ?
ਡੱਗੀਆਂ ਬਣਾ ਕੇ ਤਿੰਨ ਯਾਨੀ ਕਿ
ਹਾਂ,
ਪਹਿਲਾਂ ਤਾਂ ਡੱਜੇ ਟੈਂਕ ਬਣਨਗੇ ਜਾਂ
ਉਸ ਤੋਂ ਬਾਅਦ ਜਿਹੜੀ ਜਗ੍ਹਾ ਰਹਿ ਤਾਂ ਪਾਰਕ ਬਣਾ ਦਾਂਗੇ ਤੇ ਵਧੀਆ ਜਗ੍ਹਾ ਸਫਾਈ ਹੋ ਜੂ ਯਾਨੀ ਕਿ ਨਾ, ਨਾਲੇ ਜਗ੍ਹਾ ਖੁੱਲ੍ਹ ਜੂ ਵਧੀਆ,
ਅੱਛਾ, ਹਾਂ ਹਾਂ,
ਸਾਫ ਸੁਥਰਾ ਹੋ ਜਾਊਗਾ ਇਹ।
ਹਾਂ, ਸਾਫ ਸੁਥਰਾ ਸਾਰਾ ਸਿਸਟਮ ਬਣ ਜੂਗਾ।
ਸਾਰਾ ਗੰਦ ਚੱਕਿਆ ਜਾਊਗਾ।
ਅੱਛਾ ਅੱਛਾ,
ਘਰਾਂ 'ਚ ਸੀਗਾ, ਸਾਫ ਸੁਥਰਾ ਹੋ ਜਾਊਗਾ।
ਮੇਨ ਸਮੱਸਿਆ ਪਿੰਡ ਦੀ ਇਹੀ ਸੀ ਯਾਨੀ ਕਿ ਆਹ ਜਿਹੜੇ ਨਾਲ ਨਾਲ ਸਾਰੇ ਘਰ ਆਏ, ਸਾਰਿਆਂ ਨੂੰ ਮੁਸ਼ਕਲ ਹੁੰਦੀ ਸੀ ਤੇ ਯਾਨੀ ਕਿ ਇਹ ਘੱਟੋ ਘੱਟ 20 ਸਾਲ ਪੁਰਾਣੀ ਗੰਦ ਆ ਇੱਥੇ ਯਾਨੀ ਕਿ ਜਿਹੜਾ ਪਿਆ ਜੀ।
ਹਾਂ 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 ਹਾਂ, ਕੈਂਸਰ ਪੈਦਾ ਹੁੰਦਾ ਜਦੋਂ। ਹਾਂ ਹਾਂ ਹਾਂ, 20 ਤੋਂ ਹੀ ਵੱਧਦਾ ਹੁੰਦਾ ਇਹ।
ਇੱਕ ਪਾਣੀ ਦਾ ਮਸਲਾ ਆਇਆ ਸੀ ਕਲੱਲਾ ਸੀ ਨਾ,
20 ਸਾਲ ਤੋਂ ਪੁਰਾਣੀ ਗਾਰ ਹੈ। ਇਹ ਕੱਢ ਰਹੇ ਆ, 5 ਫੁੱਟ ਗਾਰ ਹੈ ਘੱਟੋ ਘੱਟ ਇਹ।
5 ਫੁੱਟ ਇਹ ਗਾਰ ਕੱਢਣੀ ਹੁਣ।
ਹਾਂ, ਬਾਹਰ
ਸਫਾਈ ਨਹੀਂ ਨਾ ਹੁੰਦੀ।
ਨਾਲੇ ਇਹ ਬਾਈਆਂ ਦਾ ਇਧਰ ਪਾਰਕ ਬਣਾਉਣੀ ਕਿ ਪਿਛਲੇ ਪਾਸੇ ਉਸ ਤੇ?
ਪਰਲੇ ਪਾਸੇ ਬਣਾ ਦੇਣਾ ਜਿਹੜਾ ਬਚ ਗਿਆ ਥਾਂ।
ਇਧਰਲੇ ਪਾਸੇ ਫਿਰ
ਅੱਛਾ ਅੱਛਾ,
ਇਹਦੀ ਫਾਲਤੂ ਜਗ੍ਹਾ ਬਾਜੂ ਇਹਦੇ ਪਾਰਕ ਬਣ ਜਾਊਗਾ।
ਡਾਗੇ 'ਚ ਹੀ ਬੰਨ ਦੇਣਗੇ।
ਲੱਗ ਤਾਂ ਉਹ ਪਰਲੀ ਸਾਈਡ ਤੇ ਬਣ
ਹਾਂ, ਵੱਡਾ ਡੱਗ ਤਾਂ ਉੱਥੇ ਆ।
ਪਾਣੀ ਦਾ ਵੱਡਾ ਬਾਹਰ ਕੱਢਤਾ, ਇਹਦੇ ਛੋਟੇ ਟੈਂਕੇ ਯਾਨੀ ਕਿ।
ਹੂੰ ਹੂੰ ਹੂੰ, ਅੱਛਾ, ਠੀਕ ਹੈ ਜੀ।
ਸੀਚੇਵਾਲ ਮਾਡਲ।
ਸੱਚੇ ਮਾਲ ਮੋਟਮਾ। ਚੰਗਾ ਜੀ ਵੀਰ, ਧੰਨਵਾਦ। ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ।